ਦੀ
ਤੁਮ ਨਿਧਾਨ ਅਟਲ ਸੁਲਤਾਨ, ਜੀ ਜੰਤ ਸਭ ਜਾਚੈ।
ਮੈਦਾਨ।
ਕਹੁ ਨਾਨਕ ਹਮ ਇਹ ਹਵਾਲਾ, ਰਾਖ ਸੰਤਨ ਪਾਛੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਫਿਰ ਵੀ ਸਾਨੂੰ ਲਾਹਾ ਹੀ ਲਾਹਾ ਮਿਲਿਆ। ਸਭ ਸੰਗਤ ਨੇ ਅੱਜ ਦਸਵੀਂ ਦੇ ਮਹਾਤਮ ਔਰ ਹੁਕਮਨਾਮਾ ਸਾਹਿਬ ਸਰਵਣ ਕੀਤਾ। ਨਾਲ ਦੀ ਨਾਲ ਕਿਉਂਕਿ ਸੰਗਤ ਤੇਜ਼ੀ ਵਿੱਚ ਆ ਜਾਂਦੀ ਹੈ, ਪਿਆਰ ਵਿੱਚ ਰਹੋ। 28 ਤਾਰੀਖ ਦਾ ਪਹਿਲਾਂ ਵੀ ਬੋਲਿਆ ਗਿਆ ਪ੍ਰੋਗਰਾਮ, ਹੁਣ ਚਿੱਠੀ ਪੱਤਰ ਦੀ ਲੋੜ ਨਹੀਂ ਰਹੀ ਕੋਈ। mata gujri saraye ਵਿੱਚ 12 ਵਜੇ ਤੱਕ ਸਾਰੇ ਜਥੇਦਾਰ ਸਾਹਿਬਾਨ ਪਹੁੰਚਣ ਦੀ ਖੇਚਲ ਕਰੋ ਔਰ ਨਾਲ ਦੀ ਨਾਲ ਜੋ ਪ੍ਰੋਗਰਾਮ 3 ਤਾਰੀਖ ਦਾ ਉਲੀਕਿਆ ਗਿਆ ਹੈ ਉਹਦੇ ਤੇ ਵਿਚਾਰ ਹੋਵੇਗਾ। ਔਰ ਥਾਂ ਥਾਂ ਡਿਊਟੀਆਂ ਸਭ ਨੂੰ ਸੰਦੇਸ਼ ਸਟੇਜ ਤੋਂ ਮਿਲ ਚੁੱਕੇ ਨੇ। ਦੂਜੇ ਇੱਕ ਹਫ਼ਤਾ ਪ੍ਰੋਗਰਾਮ ਇਸੇ ਤਰ੍ਹਾਂ ਕੱਲ੍ਹ ਨੂੰ ਸ੍ਰੀ ਅਖੰਡ ਪਾਠ ਦੇ ਭੋਗ ਕਈ ਥਾਂ ਸੰਗਤ ਪਹੁੰਚ ਸਕਦੀ ਹੈ ਔਰ ਜਿਹੜੇ ਇਲਾਕੇ ਦੇ ਸੰਗਤ ਹੁਣ ਪਤਾ ਹੈ ਅੱਜ ਸੰਗਰੂਰ ਜਾਂ ਗੁਰੂ ਸਾਗਰ ਮਸਤੂਆਣਾ ਸਾਹਿਬ ਸੰਗਤ, ਕਿਉਂਕਿ ਉਹਨਾਂ ਨੂੰ ਪਤਾ ਹੈ ਕੱਲ੍ਹ ਨੂੰ ਅਖੰਡ ਪਾਠ 23 ਔਰ 24 ਦੇ ਬਾਬਾ ਸਾਹਿਬ ਦਾ ਜੀ ਨਗਨ ਸਾਹਿਬ ਉਹਨਾਂ ਦੇ ਸਥਾਨ ਤੇ ਦੋ ਦੀਵਾਨ ਹਨ ਵੀ ਸਾਡੇ ਇਲਾਕੇ 'ਚ ਸੰਤ ਆਉਣੇ ਨੇ, ਇੱਥੇ ਹੀ ਲਾਹਾ ਲੈ ਲਾਂਗੇ। ਤੇ ਧੰਨ ਭਾਗ ਇੱਕ ਅਜੇ ਐਤਕੀ ਜਿਹੜਾ ਸੋਣੀ ਦਾ ਸਮਾਂ ਹੈ, ਵੱਧ ਘੱਟ ਕਾਫੀ ਸਮਾਂ ਦੇਖਦੇ ਹਾਂ, ਜਿੱਧਰ ਜਾਂਦੇ ਹਾਂ 100-100 ਮੀਲ 200-200 ਮੀਲ ਤਾਂ ਜਾਣਾ ਹੀ ਪੈਂਦਾ, ਰੋਜ਼ 2-2 250-250 3-300 400 ਮੀਲ ਵੀ ਕੱਢਣਾ ਪੈਂਦਾ, ਤੇ ਉਹ ਵੀ ਸਮਾਂ ਅਸੀਂ ਸੰਭਾਲਣਾ ਵਿੱਚ ਸੰਗਤਾਂ ਵਾਸਤੇ ਹੀ ਇਹ ਤਾਂ ਸਰੀਰ ਲਾਈ ਬੈਠਾ ਮੈਂ। ਔਰ ਇਸ ਦੇ ਨਾਲ 25 ਤੇ 26 ਦੇ ਦੋ ਦੀਵਾਨ, ਉਹ ਵੀ ਬਾਲਿਆਲ ਸਾਹਿਬ ਭੋਗੀਵਾਲ ਸਾਹਿਬ ਤੋਂ ਸੰਗਤ ਨਾਲ ਦੀ ਨਾਲ ਉੱਥੇ ਪਤਾ ਹੈ ਕੁਝ ਚੁਣਵੇਂ ਜਿਹੜੇ ਸ਼ਰਧਾ ਭਾਵਨਾ ਨਾਲ ਆਪਣੀਆਂ ਆਸ਼ਾਵਾਂ ਇੱਛਾਵਾਂ ਜਿਨ੍ਹਾਂ ਦੇ ਹਿਰਦੇ 'ਚ ਨੇ ਮੈਂ ਪਹੁੰਚਣਾ ਜ਼ਰੂਰ ਹੈ, ਉਹ ਉੱਥੋਂ ਪਹੁੰਚੇ ਨੇ। ਪਰ 25 ਤਾਰੀਖ ਨੂੰ ਹੀ ਪੂਰਨਮਾਸ਼ੀ ਹੈ, ਖਾਸ ਕਰ ਪਿੱਛੋਂ ਫਿਰ ਸੁਣਦੇ ਨਹੀਂ ਜ਼ਿਆਦਾ। 25 ਤਾਰੀਖ ਨੂੰ ਚਾਰੇ ਸਾਹਿਬਜ਼ਾਦੇ ਬੂੜ ਵਿਖੇ ਪੂਰਨਮਾਸ਼ੀ ਦਾ ਸਮਾਗਮ ਹੋਵੇਗਾ ਔਰ 25 ਨੂੰ ਹੀ ਪਹਿਲਾ ਦੀਵਾਨ ਤੇ 26 ਨੂੰ। ਉਹਦੀ ਬਜਾਏ ਮੈਂ ਇੱਕ ਗੱਲ ਜ਼ਰੂਰ ਇਲਾਕਾ ਵਾਸੀ ਤੇ ਸੰਗਤਾਂ ਨੂੰ ਕਰੂੰਗਾ, ਕਿਉਂਕਿ 26 ਦਾ ਦੀਵਾਨ ਹੈ ਤੇ 27 ਨੂੰ ਅਖੰਡ ਪਾਠ ਦਾ ਭੋਗ ਪੈਣਾ। ਬਾਬਾ ਜੀ ਸ਼੍ਰੀਮਾਨ 135 ਸੰਤ ਬਾਬਾ ਸ਼ਮਸ਼ੇਰ ਸਿੰਘ ਗੁੜਿਆਂ ਵਾਲੇ ਪਹਿਲੇ ਸ਼ਹਿਨਸ਼ਾਹ sant khalsa dal ਦੇ 25, 26, 27 ਤਾਰੀਖ ਦਾ ਗੁਰਸਾਗਰ ਜੋ ਸੰਤ ਮਹਾਰਾਜ ਦੇ ਨਾਮ ਤੇ ਦੋਵੇਂ ਨਗਰਾਂ ਨੇ, ਬਾਲਿਆਲ ਸਾਹਿਬ, ਭੋਗੀਵਾਲ ਸਾਹਿਬ ਵੱਲੋਂ ਉਹ ਸਥਾਨ ਸਥਿਤ ਕੀਤਾ ਗਿਆ ਹੈ। ਉਹਦੀ ਸੇਵਾ ਨਿਰਮਾਣ ਦੀ ਮਤਲਬ ਸੇਵਾ ਦੇ ਅਧੀਨ ਹੈ, ਚੱਲ ਰਿਹਾ ਪ੍ਰੋਗਰਾਮ। 40 ਦਿਨ ਬੱਚਿਆਂ ਨੇ, ਸੇਵਕਾਂ ਨੇ, ਸਿੱਖ ਸੇਵਕ ਜੋ ਕਥਾ ਕੀਰਤਨ ਬਾਣੀ ਪੜ੍ਹਨ ਵਾਲੇ ਨੇ, 40 ਦਿਨ ਉਹਨਾਂ ਨੇ ਲਾਏ ਨੇ ਜਪ ਤਪ ਦੇ, ਬੜਾ ਭਜਨ ਕੀਤਾ, ਲੰਗਰ ਚਲਾਏ ਨੇ ਦੋਵੇਂ ਨਗਰਾਂ ਨੇ, ਹੋਰ ਵੀ ਗੁਆਂਢੀ ਨਗਰ ਉਹਨਾਂ ਨਾਲ ਮਿਲੇ ਨੇ। ਤੇ ਮੈਂ ਕੋਈ ਗੱਲ ਨਹੀਂ, ਹੁਣ ਤੁਹਾਡੇ ਕੋਲ ਪਾਹਨ ਬਹੁਤ ਨੇ ਬਣੇ ਹੋਏ, ਪਾਹਨ ਦੀ ਗੱਲ ਨਹੀਂ, ਵਾਹਨ, ਪਾਹਨ ਤਾਂ ਪੱਥਰਾਂ ਨੂੰ ਕਿਹਾ ਜਾਂਦਾ ਹੈ, ਵਾਹਨ ਤੋਂ ਆਪੋ ਆਪਣੇ ਟਿਕਾਣਿਆਂ ਤੇ ਸਹੀ ਸਲਾਮਤ ਪਹੁੰਚ ਜਾਓਗੇ। ਗੁਰੂ ਮਹਾਰਾਜ ਤੁਹਾਡੇ ਤੇ ਕਿਰਪਾ ਕਰਨ। 25 ਨੂੰ ਹੀ ਤੀਸਰਾ ਸਮਾਗਮ ਜੋ ਹੈ, ਉਹ ਇੱਕ ਇੱਕ ਪੁੜੀ ਦੇ ਕੇ ਸਾਹ ਦਮੇ ਦੀ, ਉਹ ਪੂਰਨਮਾਸ਼ੀ ਹੈ। ਕੱਤਕ ਦੇ ਦਿਨ ਨੇ ਸੰਕ੍ਰਾਂਤੀ, ਪਰ ਕੱਤਕ ਦੀ ਪੂਰਨਮਾਸ਼ੀ ਆਉਣ ਵਾਲੇ ਸਮੇਂ 'ਚ ਕੱਤਕ ਦੀ ਸੁਦੀ 10ਵੀਂ ਦਾ ਸਮਾਗਮ ਇੱਥੇ ਹੀ ਗੁਰੂ ਨਾਨਕ ਸਾਹਿਬ ਜੀ ਦੇ ਬਾਬਾ ਜੀ ਦੇ ਸਮੇਂ ਤੋਂ ਇਹ ਪ੍ਰੋਗਰਾਮ ਗੁਰੂ ਨਾਨਕ ਸਾਹਿਬ ਦਾ 8, 9ਵੀਂ, 10ਵੀਂ ਨੂੰ ਜੋ ਪ੍ਰਕਾਸ਼ ਦਿਵਸ ਹੈ ਬਾਬਾ ਜੀ ਜਗਤ ਗੁਰੂ ਨਾਨਕ ਸਾਹਿਬ ਦਾ ਪੂਰਨਮਾਸ਼ੀ ਵਾਲਾ ਪ੍ਰੋਗਰਾਮ, ਉੱਥੇ ਤੱਕ ਥਾਂ ਥਾਂ ਪ੍ਰੋਗਰਾਮ ਦਿੱਤੇ ਜਾਣੇ ਨੇ। 10ਵੀਂ ਦਾ ਇੱਥੇ ਹੀ ਹੋਵੇਗਾ। ਉਹ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਨੂੰ ਮੁੱਖ ਰੱਖ ਕੇ ਐਵੇਂ ਜਿਵੇਂ ਵਿਦਵਾਨਾਂ ਨੇ ਤੋਂ ਲੈ ਕੇ ਕੀਰਤਨ ਖੁੱਲ੍ਹਾ ਹੋਵੇਗਾ ਔਰ ਨਾਲ ਦੀ ਨਾਲ ਚਲੋ 10 ਵੀ ਜਿਵੇਂ ਤਿੰਨ ਪ੍ਰੋਗਰਾਮ ਨੇ ਉਸ ਦਿਨ ਦੇ, ਉਹ ਪ੍ਰੋਗਰਾਮ ਇਸ ਤਰ੍ਹਾਂ ਰਾਤ ਦਾ ਜੋ ਕਿ 25 ਤਾਰੀਖ ਇਸੇ ਦਾ ਹੀ ਹੈ, ਅੱਜ 21 ਤੇ 4 25, 25 26 ਦੇ ਜਿਹੜੇ ਪ੍ਰੋਗਰਾਮ ਨੇ ਉਹਨਾਂ 'ਚ ਹੋ ਸਕੇ ਤਾਂ ਸੰਗਤ ਸੰਦੇਸ਼ ਦੇਣਾ ਕੋਈ ਬੁਰੀ ਗੱਲ ਨਹੀਂ। 27 ਨੂੰ ਭੋਗ ਦਾ ਸਮਾਂ, ਉਹ ਅਸੀਂ ਇੱਕ ਦਿਨ ਦਾ ਜੇ ਓਵਰ ਵੀ ਟਾਈਮ ਹੋ ਗਿਆ 25 ਨੂੰ ਵੀ ਕਰ ਲੈਣ, ਜੇ ਮੈਂ ਉੱਥੇ ਹਾਜ਼ਰੀ ਨਾ ਵੀ ਭਰ ਸਕਾਂ ਤਾਂ 27 ਤਾਰੀਖ ਨੂੰ 25 ਵਾਲਾ ਭਾਂਗਾ ਦੀਵਾਨ ਉੱਥੇ ਸਜਾਇਆ ਜਾਊਗਾ। ਇਹ ਮੇਰੇ ਵੱਲੋਂ ਬੇਨਤੀ ਹੈ ਔਰ ਉਹ ਬਾਕੀ ਉਹਨਾਂ ਨਗਰ ਨਿਵਾਸੀਆਂ ਨੂੰ ਵੀ ਬੇਨਤੀ ਕੀਤੀ ਜਾਊ, ਪ੍ਰਬੰਧਕਾਂ ਨੂੰ, ਪ੍ਰਬੰਧਕ ਕੋਈ ਬਾਹਰ ਨਹੀਂ ਹਨ। ਤੋ ਇਸ ਤਰ੍ਹਾਂ 28 ਤਾਰੀਖ ਦਾ ਐਤਵਾਰ ਹੈ, 27, 28, 29 ਨੂੰ ਫਿਰ ਪ੍ਰੋਗਰਾਮ ਉਧਰ ਖੁੱਲ੍ਹਾ ਮਾਲਵੇ ਦਾ ਇਲਾਕਾ ਹੈ ਤੇ ਲੰਮਾ ਮੌੜਾਂ, ਜਿਸ ਮੌੜਾਂ ਦਾ ਦੀਵਾਨਿਆਂ ਦਾ ਪ੍ਰੋਗਰਾਮ ਸੰਤ ਦਸ਼ਮੇਸ਼ ਪਿਤਾ ਦਾ ਪੜ੍ਹਦਾ ਸੀ, ਉੱਥੇ ਸਿੱਖਾਂ ਨੇ ਦੀਵਾਨਿਆਂ ਨੇ ਆ ਕੇ ਬੇਨਤੀ ਕੀਤੀ ਸੀ, ਮਹਾਰਾਜ ਤੰਬੂ ਵੀ ਲੱਗਿਆ, ਪਹਿਰੇ ਲੱਗੇ ਨੇ, ਪਹਿਰੇਦਾਰਾਂ ਨੇ ਦੀਵਾਨਿਆਂ ਨੂੰ ਰੋਕਿਆ, ਇੱਕ ਦੀਵਾਨਾ ਰੁਕਿਆ ਨਾ, ਫਿਰ ਉਹ ਸ਼ਹੀਦ ਕੀਤਾ ਗਿਆ ਸੀ ਗੁਰੂ ਮਹਾਰਾਜ ਦੇ ਪਹਿਰੇਦਾਰ ਵੱਲੋਂ। ਉਹ ਦੀਵਾਨੇ ਆਏ, ਮਹਾਰਾਜ ਸਾਨੂੰ ਜਿਸ ਤਰ੍ਹਾਂ ਤੁਸੀਂ ਉੱਥੇ ਦੀ ਕਥਾ ਹੈ, ਮੈਂ ਉੱਥੇ ਦਾ ਤਾਂ ਬੋਲਦਾ, 27, 28, 29 ਨੂੰ ਅਖੰਡ ਪਾਠ ਹੈ ਇੱਕ ਪਰਿਵਾਰ ਵੱਲੋਂ, ਔਰ ਉੱਥੇ ਹੀ ਕਿਹਾ ਸੀ, ਮਹਾਰਾਜ ਜਿਸ ਤਰ੍ਹਾਂ ਆਪ ਉੱਚ ਦੇ ਪੀਰ ਬਣੇ ਸੀ ਮਾਛੀਵਾੜੇ ਦੀ ਧਰਤੀ ਵਿੱਚ, ਉਸ ਤਰ੍ਹਾਂ ਦਾ ਸਰੂਪ ਪਲੰਘਾ ਵੀ ਤੁਹਾਡਾ ਲੱਗਿਆ ਹੋਇਆ ਹੈ, ਪਲੰਘੇ ਤੇ ਸਜ ਕੇ ਉਸ ਤਰ੍ਹਾਂ ਸਾਨੂੰ ਉੱਚ ਦੇ ਪੀਰ ਦਾ ਜਿਸ ਤਰ੍ਹਾਂ ਨੀਲਾ ਬਾਣਾ ਪਾਇਆ ਸੀ, ਇਹ ਦੁਬਾਰੇ ਨੀਲਾ ਬਾਣਾ ਪਾਇਆ, ਇੱਕ ਦਫਾ ਫੇਰ ਨੀਲਾ ਬਾਣਾ ਪਾਇਆ ਗਿਆ ਸੀ। ਤਿੰਨ ਦਫਾ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾਇਆ, ਤਿੰਨੇ ਦਫਾ ਨੀਲਾ ਬਾਣਾ ਪਾਇਆ, ਤਿੰਨ ਦਫਾ ਨੀਲਾ ਬਾਣਾ। ਤਾਂ ਹੋਰ ਵੀ ਹੁਣ ਨਿਹੰਗ ਸਿੰਘ ਫੌਜਾਂ ਸਭ ਨੀਲਾ ਬਾਣਾ ਹੀ ਪਾਉਂਦੇ ਨੇ, ਨੀਲਾ ਬਾਣਾ ਪਹਿਨਣਾ। ਇਸ ਤੇ ਦੀਵਾਨਿਆਂ ਦਾ ਆਉਣਾ, ਉਹਨਾਂ ਨੇ ਫਿਰ ਮਹਾਰਾਜ ਨੇ ਘੋੜਾ ਛੱਡਣਾ, ਨੀਲਾ ਬਾਣਾ ਪਾਇਆ, ਚੱਕੋ ਪਲੰਗਾ, ਘੋੜੇ ਤੇ ਸਵਾਰ ਹੋਏ, ਪਲੰਗਾ ਵੀ ਚੱਕਿਆ, ਹਜ਼ੂਰ ਨੇ ਤਾਲ ਵਿੱਚ ਠੇਲ ਦਿੱਤਾ, ਉਹ ਨੀਲਾ ਬਾਣਾ ਵੀ ਦਿਖਾ ਕੇ ਸਾਰਾ ਸਫੈਦ ਉੱਥੇ ਹੋਇਆ ਸੀਗਾ। ਕੀ ਹੋ ਗਿਆ, ਕੀ ਹੋ ਗਿਆ ਤੁਹਾਨੂੰ? ਜਕਾਰਾ ਵੀ ਨਹੀਂ ਜਾ ਸਕਦੇ ਤੁਸੀਂ। ਸਰੋਵਰ ਵਿੱਚ ਠੇਲ ਦਿੱਤਾ ਨੀਲਾ, ਸਾਰਾ ਉਹ ਸਫੈਦ ਹੋ ਗਿਆ, ਸਾਰਾ ਬਾਣਾ ਵੀ ਸਫੈਦ, ਤੇ ਘੋੜੇ ਦੇ ਦੋ ਕੰਨ ਉੱਚੇ ਜਿਹੜੇ ਰਹਿ ਗਏ ਜਲ ਤੋਂ, ਉਹ ਨੀਲੇ ਰਹਿ ਗਏ ਸੀ। ਢਿਲਵਾਂ ਮੋੜਾਂ ਉੱਥੇ ਹੀ ਆਖਿਆ ਸੀ, ਦੀਵਾਨਿਓ ਚੱਕੋ ਹੁਣ ਪਲੰਗਾ, ਅੱਗੇ ਚੱਲੀਏ। ਕੱਚਾ ਕੋਠਾ ਵਿੱਚ ਵਸਦਾ ਮਨ ਚਾਨੀ, ਸਦਾ ਨਾ ਮਾਪੇ ਸਦਾ ਨਾ ਜਵਾਨੀ, ਅੱਗੇ ਚੱਲਣਾ ਕਰੇ ਗੁਮਾਨੀ। ਗੱਜ ਕੇ ਬੋਲੋ ਸਤਨਾਮ। ਭੋਗ ਦਾ ਸਮਾਂ 29 ਦਾ, 29, 30, 31। ਸਰਦਾਰ ਜਾਗ ਸਿੰਘ, ਬਾਬਾ ਗੁਰਦਿਆਲ ਸਿੰਘ ਬੇਨੜੇ ਵਾਲਿਆਂ ਨੂੰ ਕੌਣ ਨਹੀਂ ਜਾਣਦਾ, ਜਿਹੜੇ ਨਗਰ ਵਿੱਚ ਸਭ ਤੋਂ ਜ਼ਿਆਦਾ ਸੰਗਤਾਂ ਦੀ ਸੇਵਾ ਕਰਦੇ। ਦਾਸ ਵੀ ਉਹਨਾਂ ਦੇ ਖੂਹ ਤੇ ਜਦ ਵੀ ਜਾਣਾ, ਚੁੱਪ ਕਰਕੇ ਜਾ ਰਹਿਣਾ। ਜਿੰਨੇ ਸਿੰਘ ਹੋਣੇ ਸਾਰਿਆਂ ਦੇ ਭੋਜਨ ਪਾਣੀ ਆਰਾਮ ਸੁੱਖ ਉਹਨਾਂ ਦਾ। ਚੁਬਾਰਾ ਵੀ ਕੋਠੇ ਪਾਏ ਸੀ ਬਾਹਰ। ਉਹਨਾਂ ਦੇ ਸੁਪੁੱਤਰ ਸਰਦਾਰ ਜਾਗ ਸਿੰਘ ਦੇ 29, 30, 31 ਦਾ ਸਮਾਗਮ ਹੈ। ਬਾਕੀ ਤਿਆਰੀਆਂ ਕਰਨੀਆਂ, ਹੋਰ ਪ੍ਰੋਗਰਾਮ ਉੱਤੋਂ ਦੀ ਹੁੰਦੇ ਰਹਿੰਦੇ ਨੇ। 3 ਤਾਰੀਖ ਦਾ ਸਮਾਗਮ, ਇਹ ਭੁੱਲ ਨਹੀਂ ਜਾਣਾ। ਔਰ ਮੈਂ ਇਹ ਨਾ ਕਹਾਂ ਵੀ ਸੰਤ ਚੁੱਪ ਕਰ ਗਏ। ਦੇਖੋ ਭਾਈ, ਜਿਹੜੇ ਸ੍ਰੀ ਫਤਿਹਗੜ੍ਹ ਸਾਹਿਬ ਆ ਜਾਏਂਗੇ, ਤੁਰਨ ਦਾ ਟਾਈਮ ਵੀ ਬੁਲਾਇਆ ਆਪਾਂ ਆਪ ਬਣਾਉਣਾ, ਉਹਨਾਂ ਵਾਸਤੇ ਰਾਤ ਨੂੰ ਆ ਜਾਓ ਜਿਹਨੇ ਆਉਣਾ, ਬੜੇ ਪਿਆਰ ਨਾਲ ਦਿੱਲੀ ਨੂੰ ਚੱਲਣ ਵਾਲੇ ਸਵਖਤੇ ਆ ਜਾਓਗੇ ਤਾਂ ਵੀ ਹਾਜ਼ਰਾ ਤਿਆਰ ਹੈ। ਔਰ ਜਿਹੜਾ ਆਪਣਾ ਨਿੱਗਰ ਮਾਲ ਕੀ ਕਹਿੰਦੇ ਹੁੰਦੇ ਉਹਨੂੰ, ਪਰੌਠੇ, ਪਰੌਠੇ ਮਿੱਠੇ ਵੀ, ਨਮਕੀਨੇ ਵੀ, ਲੱਲੇ ਭੱਦੇ ਵੀ, ਹੋਰ ਜਿਹੜਾ ਸਰੂਗਾ ਨਹੀਂ, ਗੁੜ ਦਾ ਡਲਾ ਤਾਂ ਤਿਆਰ ਹੀ ਹੁੰਦਾ। ਫਿਰ ਫੜੋ ਫੜੋ ਫੜੋ।
ਖੰਡੇ ਸ਼ੱਕਰੇ ਵਰਤਾ ਦਿਆਂਗੇ। ਤੋ ਐਵੇਂ ਖੁੱਲੀ ਤਾਂ ਨਹੀਂ ਵਰਤਾਉਂਦੇ, ਕੋਈ ਗੱਲ ਨਹੀਂ, ਉਹ ਪਾ ਕੇ ਹੀ ਮਿਲਾਵਾਂਗੇ, ਘਿਓ ਘੂ ਪਾ ਦਿਆਂਗੇ। ਇਹ ਐ ਇਕੱਲੇ ਜਥੇਦਾਰ ਨੂੰ ਨਹੀਂ ਬਈ ਬੋਝ ਪਾਇਓ, ਪਹਿਲਾਂ ਤਾਂ ਮੁੱਢ ਉੱਥੇ ਹੀ, ਦੂਜਾ ਉੱਥੋਂ ਰਵਾਨਾ ਹੋ ਕੇ ਇਹ ਜਿੱਥੇ ਕਹਿੰਦੇ ਨੇ ਹੁਣ ਦਾਲ ਪਾਣੀ ਸਬਜ਼ੀਆਂ ਇਹ ਇਹਨਾਂ ਦੀ ਮਰਜ਼ੀ, ਚਾਹੇ ਰਾਜਪੁਰੇ ਚਲੇ ਚੱਲਿਓ ਚਾਹੇ ਅੰਬਾਲਾ, ਜੇ ਇਤਨਾ ਫਿਕਰ ਕਰਦੇ ਨੇ ਜੇ ਸਰੋਵਰ ਵਿੱਚ ਇਸ਼ਨਾਨ ਕਰਕੇ ਚੱਲਣਾ ਤਾਂ ਉੱਥੇ ਵੀ ਕੁਰੂਕਸ਼ੇਤਰ ਲੰਗਰ ਇਹ ਤੁਹਾਡਾ ਮਤਾ ਪਾਇਆ ਹੋਇਆ ਐਤਵਾਰ ਨੂੰ ਸਰਵਣ ਕਰਾਇਆ ਜਾਊ, ਉੱਥੇ ਵੀ ਜੀ ਆਇਆਂ ਹੋਊ, ਖੁੱਲਾ ਭੰਡਾਰਾ ਵਰਤਾਵਾਂਗੇ ਉੱਥੇ ਵੀ। ਜੇ ਜਥੇਦਾਰ ਜੀ ਉੱਤੇ ਜੀਟੀ ਤੇ ਕਰਨਾ, ਇੱਧਰ ਉੱਧਰ ਆਉਂਦੇ ਕਈ ਅਮਲੀਆਂ ਵਾਂਗੂ ਨਾ ਹੇਠਾਂ ਆ ਜਾਓ ਗੱਡੀਆਂ ਦੇ, ਤਾਂ ਮੈਂ ਇੱਕ ਪਾਸੇ ਕੱਢਿਆ ਹੈ। ਤੋ ਕੀ ਆ 5-6 ਕਿਲੋਮੀਟਰ ਸਾਰਾ ਇਹ ਪ੍ਰੋਗਰਾਮ ਦਰਮਿਆਨ ਦਰਮਿਆਨ ਦਾ ਹੈ। ਲੰਗਰ ਭੰਡਾਰਾ ਇਹ ਜਿੱਥੇ ਚਾਹਣ, ਨਹੀਂ ਤਾਂ ਨਿੱਗਰ ਜਿਹਾ ਮਾਲ ਸੁੱਕਾ ਸਿੱਧਾ ਹੀ ਫੜਾਈ ਜਾਓ। ਜਿਵੇਂ ਅਸੀਂ ਹੁਣ ਪਰਸੋਂ ਇੱਥੇ ਇੰਨਾ ਵਰਤਿਆ, ਇੱਥੇ ਵੀ ਉੱਥੇ ਵੀ। ਇੱਥੋਂ ਭਾਈ ਨੇ ਜਨਮ ਅਸ਼ਟਮੀ ਹੈ ਜੀ, ਜਿਵੇਂ ਉਸ ਤਰ੍ਹਾਂ ਦੁਰਗਾ ਅਸ਼ਟਮੀ ਹੈ, ਇੱਥੇ ਖੁੱਲ੍ਹਾ ਹੀ ਭੰਡਾਰਾ ਚੱਲ ਗਿਆ। ਫਿਰ ਚੱਕ ਕੇ 3 ਵਜੇ ਆ ਭਾਈ ਜੀਤ ਸਿੰਘ ਛੰਨਾ ਵਾਲੇ ਨੂੰ ਮੈਂ ਟਰੈਕਟਰ ਹਕਾਤਾ, ਇੱਕ ਨਵਾਂ ਵੀ ਭੇਜਤਾ ਔਰ ਉਹਦੇ ਤੇ ਲੱਦ ਕੇ ਉਹ ਤਾਂ ਸਾਧੂ ਜੀ 3 ਦਿਨ ਹੋ ਗਏ ਐ ਗਿਣਤੀ ਨਹੀਂ, ਜਾਂ ਫਲਾਂ ਦਾ ਵਰਤਾਏ ਫਲ ਭੱਜ ਭੱਜ ਆਉਣ। ਮੈਂ ਕਿਹਾ ਸੀਨਰੀ ਨਹੀਂ ਬਣਾਉਣ ਵਾਲਾ ਸਾਡੇ ਕੋਲ ਕੈਮਰਾ, ਉਹ ਐ ਵਰਤੇ ਸੂਜੀ ਦੇ ਪ੍ਰਸ਼ਾਦ ਵਰਤਣ, ਚਾਹਾਂ ਖੁੱਲੀਆਂ ਵਰਤਦੀਆਂ ਨੇ। ਆ 2-3 ਦਿਨ ਐਸਾ ਕੱਲ ਸੁਬਾਹ ਦਾ ਦੇਖਣ ਵਾਲਾ ਸੀ ਫੇਰ ਨਜ਼ਾਰਾ, ਸੁਬਾਹ ਦਾ, ਪਰਸੋਂ ਦਾ, ਦਿਨ ਦਾ, ਸ਼ਾਮ ਦਾ, ਔਰ ਉਸ ਤੋਂ ਇੱਕ ਦਿਨ ਪਹਿਲਾਂ ਵੀ ਫਲ ਫਰੂਟ ਜੋ ਹੈ। ਤੋ ਕੁਰੂਕਸ਼ੇਤਰ ਤੱਕ ਮੈਂ ਬਾਹਰ 2.5 ਘੰਟੇ ਦੀ ਵਾਟ ਹੈ ਸਾਰੀ, 2.5 ਘੰਟੇ ਲੱਗਣੇ ਨੇ। ਜੈਸਾ ਹੋਏਗਾ ਆਪ ਨੂੰ ਮੈਂ ਥੋੜਾ ਜਿਹਾ ਲੰਗਰ ਦਾ ਵੇਰਵਾ ਦਿੱਤਾ ਹੈ। ਅੱਜ ਸੰਗਤ ਉਹ ਜੁੜੀ ਹੋਈ ਹੈ ਜਿਹੜੀ ਮੀਟਿੰਗ ਚ ਇੰਨੀ ਮੀਟਿੰਗ ਅਟੈਂਡ ਕਰਕੇ ਸੰਦੇਸ਼ ਸਰਵਣ ਕਰਨ ਦਾ ਸਮਾਂ ਮਿਲੇ ਔਰ ਨਾਲ ਚੱਲਣ ਦਾ ਮਿਲੇ। ਅੱਜ ਤੋਂ ਹੀ ਦੇਖ ਲਓ, ਘਰ ਘਰ ਤਾਂ ਹੁਣ ਗੱਡੀ ਖੜੀ ਹੈ ਭਲੇ ਲੋਕੋ। ਔਰ ਇੱਕ ਉਹ ਜਿਹੜੇ ਆਪਾਂ ਨੇ ਉਹਨਾਂ ਦੇ ਉੱਤੇ ਝੰਡੇ ਚਲਾਉਣੇ ਹੋਣਗੇ ਐਤਵਾਰ ਨੂੰ ਆਪ ਨੂੰ, ਉਹਦੇ ਤੇ ਸ਼ਬਦ ਕੀ ਲਿਖਿਆ ਜਾਊ, ਚਲੋ ਚਲੋ ਦਿੱਲੀ, ਤੇ ਦੂਸਰਾ ਉਸ ਸਥਾਨ ਦਾ, ਤੇ ਤੀਸਰਾ ਸਰਬ ਧਰਮ ਉੱਥੇ ਨੂੰ ਦਿੱਲੀ ਨੂੰ ਰਵਾਨਾ। ਇੱਕ ਜਾਰ ਵਾਲਾ ਨਕਸ਼ਾ ਮਹਾਰਾਜ ਵਾਲਾ ਤੁਹਾਡੇ ਸਾਹਮਣੇ ਮੂਹਰੇ ਆ ਰਿਹਾ ਹੈ। ਬੜੇ ਬੜੇ ਮਹਾਰਾਜ ਆ ਦੇਖੋ ਮਹਾਰਾਸ਼ਟਰ ਤੱਕ ਦੇ, ਮਹਾਰਾਸ਼ਟਰ ਸਥਾਨ ਉੱਥੇ ਉਹ ਬੀਕਾਨੇਰ ਉੱਤਰਾਂਚਲ, ਡਾਕਟਰ ਸਾਹਿਬ ਨੇ J&K Kashmir ਤੱਕ, ਕਸ਼ਮੀਰ J&K, ਇਹ ਸੰਦੇਸ਼ ਉੱਥੇ ਤੱਕ ਜਾਣਗੇ। ਐਨੇ ਤਾਂ ਪੰਜਾਬ ਨਾ ਭੁੱਲ ਜਿਓ ਆਪਣਾ ਪੰਜਾਬ। ਇਹ ਤਾਂ ਐ ਚਮਕਣਗੇ ਜਿਵੇਂ ਚੰਦਰਮਾ। ਪੰਜਾਬ ਦੇ ਵਾਸੀ ਵੀਰੋ, ਭਰਾਵੋ, ਸਾਧੂ ਪੁਰਸ਼ੋ, ਮਹਾਦਾਨੀਓ, 3 ਦਾ 11 ਵਜੇ ਦਾ ਉੱਥੇ ਪਹੁੰਚਣ ਦਾ, ਪਿੱਛੇ ਹੋ ਵੀ ਜਾਂਦੇ ਨੇ, ਬਾਕੀ ਰਲੇ ਚਲੋ। ਕੁਛ ਮੈਂ ਕਹਿ ਕੇ ਹੁਣ ਇੱਕ ਵਰਤਾਓ ਉਠੋ, ਬੀਬੀਆਂ ਵੱਲੋਂ ਉਠੋ। ਦੇਸੀ ਦੇਖੋ, ਦੇਸੀ ਘਿਓ ਦਾ ਦੇਗ ਜਿਹੜੀ ਹੈ, ਇਹ ਫਾਰਮ ਫੂਰਮ ਨਹੀਂ, ਬੜੀ ਬਾਬਿਆਂ ਦੀ ਕਿਰਪਾ। ਦੇਖੋ, ਇਹ ਛੇ ਭੰਡਾਰੇ ਦੇ ਖੁੱਲੇ ਵਰਤ ਜਾਂਦੇ, ਦੇਸੀ ਚੱਲ ਦਾ ਸਬੂਤ ਹੁਣ ਤੁਸੀਂ ਦਿਓ। ਭਾਈ ਸਿੰਘ ਬੜੇ ਪਿਆਰ ਵਿੱਚ ਦੇਗ ਵਰਤਾਓ ਸਾਡੇ ਸਿਰ ਨਾਮੀਏ ਨੇ ਬਾਬਾ।